ਚੱਲ ਸਟੀਅਰਿੰਗ ਕੱਟੀ ਭਾਜੀ।
ਗੱਡੀ ਘੁੰਮ ਜਾਣੀ ਆ, ਉੱਤੇ ਪਾਣੀ 'ਚ ਘੁੰਮ ਜਾਣੀ ਗੱਡੀ।
ਚਲੋ ਜੀ ਚਲੋ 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 ਚਲੋ, ਕੱਟ ਦੇ ਭਾਜੀ, ਕੱਟ ਦੇ।
ਇੱਕ ਮਿੰਟ, ਚੱਕ ਲੈ, ਚੱਕ ਦੇ, ਚੱਕ ਦੇ ਮੜ, ਚੱਕ ਦੇ। ਚਲੋ ਚਲੋ।
ਹੋ ਗਏ, ਹੋ ਗਏ।
ਇੱਕ ਵਾਰ ਫੇਰ ਚੱਲ, ਚਲੋ ਇੱਕ ਵਾਰ ਫੇਰ ਚੱਲ, ਬਸ ਹੋ ਗਿਆ।
ਖਿੱਚ ਲਓ, ਉਹ ਗੱਡੀ ਸਾਈਡ ਤੇ ਕਰ ਦੇ, ਰੋਕ ਲਓ। ਡਿੱਗੀ ਖਲਾ।
ਨਾ ਕੋਈ ਆਣਾ ਹੁਣ ਫੇਰ ਭਾਈ। ਨਹੀਂ ਤੂੰ
ਕੋਈ ਗੱਲ ਨਹੀਂ ਭਾਈ, ਸਕੂਲੋਂ ਆਏ ਸੀ, ਦੂਰੋਂ ਦੇਖ ਲਿਆ ਪਾਣੀ ਆਇਆ ਹੈ।
ਥਾਰ ਭਾਈ ਲੰਘ ਗਈ।
ਇਹ ਉਹ ਜਿਹੜੀ ਮਗਰ ਗੱਡੀ ਖੁੱਲੀ ਉਹ ਵੀ ਤੇ ਧੱਕਾ ਲਾ ਕੇ ਉਹਨੇ ਕੱਢੀ ਆ। ਇਹ ਉਹਨੇ ਫੋਨ ਵੀ ਮਾਰੇ
ਕੇ ਹੁਣੇ ਆਇਆ ਇੰਨਾ
ਇਹ ਆ ਭਾਜੀ, ਇਹ
ਪਾਣੀ ਬਹੁਤ ਆਇਆ ਪਹਿਲਾਂ, ਇੰਨੇ ਪਾਣੀ ਚ ਨਿਕਲ ਗਈ ਥਾਰ, ਉਹ ਲੰਘ ਗਈ। ਉਹ ਚੋਲੇ ਟਾਇਰ ਵੀ ਵੱਡੇ ਸੀਗੇ,
ਟਾਇਰ ਪਾਏ ਉਹਨੇ ਹੈ, ਉਹ ਚੱਲ ਲੰਘ ਗਈ। ਇਹਨੂੰ ਫੋਨ ਵੀ ਮਾਰੇ, ਇਹ ਉੱਤੇ ਉੱਤਰ ਕੇ ਭਾਜੀ ਹੈਲਪ ਕਰ ਲਈ, ਜਿਹੜਾ ਚਾਰ ਬੰਦੇ।
ਇੱਕ ਰੱਸੀ ਪੈਦੇ ਨਾ ਬੰਨ੍ਹਦਾ ਭਾਜੀ, ਗੱਡੀ ਨਾ ਖੜੇ ਅੱਗੇ ਨੂੰ ਆ। ਗੱਡੀ ਉੱਥੇ ਐਸੇ ਟਰੈਕਟਰ ਨਾਲ ਖਿੱਚ ਹੋ ਜਾਣੀ ਉਦਾਂ ਹੈ ਵਰਗਾ।
ਖਿੱਚ ਹੋ ਜਾਣੀ ਸੀ ਭੈਣ ਚੋ, ਮੈਂ ਤਾਂ ਕਿਹਾ।
ਉਹ ਚਲੋ ਆਇਓ ਮਾੜੇ, ਖਿੱਚੋ, ਖਿੱਚ ਲਓ, ਖਿੱਚ ਲਓ, ਖਿੱਚ ਲਓ। ਚਲੋ ਚਲੋ ਚਲੋ, ਇੱਕ ਵਾਰੀ ਜ਼ੋਰ ਇਕੱਠੇ ਭਾਜੀ।
ਬੋਲ ਕੇ, ਬੋਲ ਕੇ।
1, 2, 3, ਖਿੱਚ। ਤੁਰ ਪਾ ਹੁਣ, ਤੁਰ ਪਾ, ਲਗਾਤਾਰ ਤੁਰਿਓ। ਚਲੋ ਚਲੋ ਚਲੋ, ਖਿੱਚ ਕੇ, ਖਿੱਚ ਕੇ। 1, 2, 3, ਖਿੱਚੋ।
ਉਹ ਛੋੜ, ਤੁਸੀਂ ਫੜ ਲਓ ਰੱਸਾ, ਨਾਲ ਫੜ ਲਓ ਰੱਸਾ, ਫੜ ਲਓ ਸਾਰੇ।
ਸਰਪੰਚ ਸਾਹਿਬ ਦੀ ਆ। ਚਲੋ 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 ਚਲੋ, ਤੁਰ ਪਈ, ਤੁਰ ਪਈ, ਤੁਰ ਪਈ ਆ।
ਚੱਲ ਛੱਡ ਕੇ ਚੱਲ ਚੱਲ।
ਚਲੋ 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 ਚਲੋ। ਨਹੀਂ ਨਹੀਂ, ਉਧਰੋਂ ਮੋਹਰਿਓ ਦੋ ਜਣੇ ਹੁਣ ਧੱਕਾ ਲਾ ਸਕਦੇ ਭਾਜੀ।
ਮੈਂ ਕਹਿੰਦਾ ਗੱਡੀ ਨਾ ਚੱਕ ਕੇ
ਭਾਈ ਚਲੋ ਇਕੱਠੇ ਇਕੱਠੇ ਆ ਜਾਓ ਮਾੜੇ, ਆ ਜਾਓ ਸ਼ੇਰੋ, ਆ ਜਾਓ ਮਾੜੇ, 2 ਮਿੰਟ। ਦੇ ਭਾਜੀ ਇੱਧਰ ਨੂੰ ਹੋ, ਚੱਲ ਚਲੋ। ਇਹ ਸਰਪੰਚ ਸਾਹਿਬ ਦੀ ਆ। ਚਲੋ ਇਕੱਠੇ ਇਕੱਠੇ ਹੀ ਮੇਰਾ ਭਰਾ। ਚਲੋ ਚਲੋ ਚਲੋ, ਨਿਕਲ ਗਈ, ਚਲੋ ਚੱਲ, ਨਿਕਲ ਗਈ, ਚਲੋ ਆ ਗਈ, ਆ ਗਈ, ਆ ਗਈ। ਚਾਚਾ ਮੋਹਰੇ ਜ਼ੋਰ ਲਾ ਦੇ ਮੜ ਜਾ। ਰੁਕ, ਕੋਈ ਨਹੀਂ, ਆ ਲੈਣ ਦੇ, ਆ ਲੈਣ ਦੇ, ਆ ਲੈਣ ਦੇ। ਚਲੋ ਚਲੋ, ਨਿਕਲ ਆਈ ਆ।
ਚਲੋ ਚਲੋ, ਕੋਈ ਗੱਲ ਨਹੀਂ।
ਚਲੋ ਚਲੋ।
ਸਟੀਅਰਿੰਗ ਕੱਢ ਦੇ, ਸਟੀਅਰਿੰਗ ਕੱਢੀ। ਉਹ ਗੱਡੀ ਫੋਰਚੂਨਰ ਪਰੇ ਕਰੀ।
ਲੌਕ ਲੱਗਾ ਇਹਦਾ ਭਾਜੀ।
ਚਾਬੀ ਨਹੀਂ ਕਿਤੇ। ਆ ਲੈ ਚਾਬੀ, ਆ ਲੈ ਚਾਬੀ ਮਾਰ। Hello hello.
ਉਹ ਵਿੱਚ ਫਸ ਗਿਆ ਭਾਜੀ ਉਹ।
ਇੰਨਾ ਬਾਂਦਰ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ।
ਹਾਂ।